ਕੈਨੇਡਾ ਦੇ ਇਮੀਗ੍ਰੇਸ਼ਨ ਮਿਨਿਸਟਰ ਮਾਰਕ ਮਿਲਰ ਨੇ ਨਾ ਇੰਟਰਨੈਸ਼ਨਲ ਸਟੂਡੈਂਟਸ ਦੇ ਨਾਂ ਇੱਕ ਸੁਨੇਹਾ ਲਾਇਆ। ਉਹ ਕਹਿੰਦੇ ਵੀ ਤੁਸੀਂ ਸਾਰੇ ਕੈਨੇਡਾ ਵਿੱਚ ਨਹੀਂ ਰਹਿ ਸਕਦੇ ਹੈਗੇ। ਉਹ ਕਹਿੰਦੇ ਵੀ ਤੁਸੀਂ ਕੈਨੇਡਾ ਵਿੱਚ ਪੜ੍ਹਾਈ ਕਰਨ ਲਈ ਆਏ ਸੀਗੇ, ਤੁਸੀਂ ਇੱਥੇ ਹੁਣ ਆਪਦਾ ਇੱਕ ਤਜਰਬਾ ਵੀ ਲੈ ਲਿਆ ਤੇ ਹੁਣ ਤੁਸੀਂ ਵਾਪਸ ਆਪਣੇ ਮੁਲਕ ਵਿੱਚ ਜਾਓ ਤੇ ਉੱਥੇ ਜਾ ਕੇ ਤੁਸੀਂ ਆਪਦਾ ਕੰਮਕਾਰ ਕਰਨਾ ਸ਼ੁਰੂ ਕਰੋ। ਹੁਣ ਜਦ ਹੀ ਇਹ ਖਬਰ ਬਲੂਮਬਰਗ ਦੇ ਵਿੱਚ ਪਬਲਿਸ਼ ਹੋਈ ਹੈ ਨਾ, ਉਦੋਂ ਤੋਂ ਬਾਅਦ ਇੱਕ ਤਰ੍ਹਾਂ ਦੀ ਹਾਹਾਕਾਰ ਮਚੀ ਹੋਈ ਆ, ਔਰ ਹਾਹਾਕਾਰ ਮਚਣੀ ਵੀ ਜ਼ਰੂਰ ਸੀ ਕਿਉਂਕਿ ਇਹ ਬਹੁਤ ਵੱਡੀ ਸਟੇਟਮੈਂਟ ਹੈ ਜਿਹਦੇ ਵਿੱਚ ਬਹੁਤ ਸਾਰੇ ਇੰਟਰਨੈਸ਼ਨਲ ਸਟੂਡੈਂਟ ਦਾ ਜਿਹੜਾ ਭਵਿੱਖ ਆ ਨਾ ਜਾਂ ਬਹੁਤ ਸਾਰੇ ਪਰਿਵਾਰਾਂ ਦਾ ਜਿਹੜਾ ਫਿਊਚਰ ਹੈ ਉਹਦੇ ਨਾਲ ਜੁੜਿਆ ਹੋਇਆ। ਹੁਣ ਹੋਇਆ ਕੀ ਹੈ ਵੀ ਬਹੁਤ ਸਾਰੇ ਲੋਕਾਂ ਨੇ ਇਸ ਖਬਰ ਨੂੰ ਆਪੋ ਆਪਣੇ ਤਰੀਕੇ ਨਾਲ ਤੋੜ ਮਰੋੜ ਕੇ ਪੇਸ਼ ਕਰਨਾ ਸ਼ੁਰੂ ਕਰ ਦਿੱਤਾ ਤੇ ਕਈਆਂ ਨੇ ਤੇ ਇੱਥੋਂ ਤੱਕ ਕਹਿਣਾ ਸ਼ੁਰੂ ਕਰਤਾ ਵੀ ਕੈਨੇਡਾ ਨੇ ਤੇ ਸਾਰੇ ਇੰਟਰਨੈਸ਼ਨਲ ਸਟੂਡੈਂਟ ਜਿਹੜੇ ਆ ਨਾ ਉਹ ਕੈਨੇਡਾ ਵਿੱਚੋਂ ਬਾਹਰ ਕੱਢ ਦੇਣੇ ਹੈਗੇ ਆ, ਜਦ ਕਿ ਇਸ ਚੀਜ਼ ਨੂੰ ਸਾਨੂੰ ਸਮਝਣ ਦੀ ਲੋੜ ਆ। ਹੁਣ ਮਿਨਿਸਟਰ ਦਾ ਬਿਆਨ ਇਹ ਸੀਗਾ ਵੀ ਤੁਸੀਂ ਸਾਰੇ ਨਹੀਂ ਰਹਿ ਸਕਦੇ, ਮਤਲਬ ਇਹ ਆ ਵੀ ਕੁਝ ਜ਼ਰੂਰ ਕੈਨੇਡਾ ਵਿੱਚ ਰਹਿ ਸਕਦੇ ਨੇ ਤੇ ਜੋ ਪਹਿਲਾਂ ਵੀ ਰਹਿੰਦੇ ਆ ਰਹੇ ਹੈਗੇ ਨੇ। ਹੁਣ ਜਿਹੜੇ ਕੈਨੇਡਾ ਵਿੱਚ ਰਹਿਣਗੇ ਉਹ ਕਿਹੜੇ ਹੋਣਗੇ, ਇਹ ਸਾਨੂੰ ਜ਼ਰੂਰ ਸਮਝਣ ਦੀ ਲੋੜ ਹੈਗੀ ਆ। ਕੈਨੇਡਾ ਗਵਰਨਮੈਂਟ ਦਾ ਦੋ ਹਜ਼ਾਰ ਚੌਵੀ ਜਦ ਦਾ ਵਰ੍ਹਾ ਚੜ੍ਹਿਆ ਨਾ, ਉਸ ਤੋਂ ਬਾਅਦ ਇਹਦਾ ਰਵੱਈਆ ਚੇਂਜ ਹੋਇਆ। ਕੈਨੇਡਾ ਦੀ ਟਰੂਡੋ ਗਵਰਨਮੈਂਟ ਦੇ ਉੱਤੇ ਜਿਹੜਾ ਲੋਕਲ ਪੋਲੀਟੀਕਲ ਪ੍ਰੈਸ਼ਰ ਆ ਉਹ ਬਹੁਤ ਜ਼ਿਆਦਾ ਮਾਊਂਟ ਹੈਗਾ, ਕਿਉਂਕਿ ਕੈਨੇਡਾ ਟਰੂਡੋ ਗਵਰਨਮੈਂਟ ਨੇ ਖਾਸ ਕਰਕੇ ਇੰਟਰਨੈਸ਼ਨਲ ਸਟੂਡੈਂਟ ਨੂੰ ਬੁਲਾਉਣ ਨੂੰ ਲੈ ਕੇ ਜਾਂ ਇੱਥੇ ਜੋ ਐਜੂਕੇਸ਼ਨ ਸਿਸਟਮ ਚੱਲਦਾ ਸੀਗਾ ਉਹਦੀ ਜਿਹੜੀ ਚੰਗੀ ਨਜ਼ਰਸਾਨੀ ਨਾ ਕਰਨ ਕਰਕੇ ਟਰੂਡੋ ਗਵਰਨਮੈਂਟ ਦੀ ਬਹੁਤ ਜ਼ਿਆਦਾ ਕਿਰਕਰੀ ਹੋਈ ਹੋਈ ਹੈ, ਜਿਸ ਦੇ ਚੱਲਦਿਆਂ ਕੈਨੇਡੀਅਨਸ ਵਿੱਚ ਬਹੁਤ ਜ਼ਿਆਦਾ ਗੁੱਸਾ, ਜਿਹਦੇ ਕਰਕੇ ਟਰੂਡੋ ਗਵਰਨਮੈਂਟ ਉੱਤੇ ਪ੍ਰੈਸ਼ਰ ਆ ਵੀ ਉਹ ਕੁਛ ਨਾ ਕੁਛ ਸਟੂਡੈਂਟਸ ਦੀ ਜਿਹੜੀ ਵੱਧਦੀ ਆਬਾਦੀ ਆ ਜਾਂ ਸਟੂਡੈਂਟਸ ਦੇ ਨਾਲ ਜਿਹੜੀਆਂ ਇਸ਼ੂਜ਼ ਕੈਨੇਡਾ ਵਿੱਚ ਕ੍ਰੀਏਟ ਹੋ ਰਹੀਆਂ ਨੇ, ਖਾਸ ਕਰਕੇ ਲੋਕਲ ਕੈਨੇਡੀਅਨ ਕੈਨੇਡੀਅਨਸ ਇਹ ਕੰਪਲੇਂਟ ਕਰਦੇ ਆ ਕਿ ਸਾਨੂੰ ਜੌਬਾਂ ਨਹੀਂ ਮਿਲ ਰਹੀਆਂ, ਘਰਾਂ ਦੇ ਰੇਟ ਵਧੇ ਹੋਏ ਆ, ਇਨਫਲੇਸ਼ਨ ਆ, ਇਹਨਾਂ ਸਾਰੀਆਂ ਚੀਜ਼ਾਂ ਨੂੰ ਕੰਟਰੋਲ ਕਰਨ ਵਾਸਤੇ ਉਹ ਕਹਿੰਦੇ ਆ ਵੀ ਪਹਿਲਾਂ ਸਟੂਡੈਂਟਸ ਦੀ ਜਿਹੜੀ ਆਬਾਦੀ ਆ ਨਾ ਜਿਹੜੀ ਕੈਨੇਡਾ ਵਿੱਚ ਹੈਗੇ ਨੇ ਉਹਨਾਂ ਨੂੰ ਘਟਾਇਆ ਜਾਵੇ। ਹੁਣ ਇਹਦੇ ਵਿੱਚ ਇੱਕ ਚੀਜ਼ਾਂ ਸਾਰੇ ਸਮਝਣ ਵਾਸਤੇ ਬਹੁਤ ਜ਼ਰੂਰੀ ਨੇ। ਜੋ ਮਿਨਿਸਟਰ ਨੇ ਬਿਆਨ ਦਿੱਤਾ ਇਹ ਕੋਈ ਨਵੀਂ ਚੀਜ਼ ਨਹੀਂ ਹੈਗੀ। ਜਦ ਵੀ ਕੋਈ ਬੱਚਾ ਕੈਨੇਡਾ ਦਾ ਸਟੱਡੀ ਵੀਜ਼ਾ ਲੈਂਦਾ ਨਾ ਤਾਂ ਉਹ ਆਪਦੇ ਸਟੇਟਮੈਂਟ ਆਫ ਪਰਪਸ ਦੇ ਵਿੱਚ, ਇਹਨੂੰ ਅਸੀਂ ਐਸ ਓ ਪੀ ਵੀ ਕਹਿੰਦੇ ਆ, ਉਹਦੇ ਵਿੱਚ ਇਹ ਆਪ ਆਪਣੇ ਵੱਲੋਂ ਲਿਖ ਕੇ ਆਉਂਦਾ, ਹਲਫੀਆ ਬਿਆਨ ਦੇ ਕੇ ਆਉਂਦਾ ਵੀ ਮੈਂ ਕੈਨੇਡਾ ਵਿੱਚ ਟੈਂਪਰੇਰੀਲੀ ਪੜ੍ਹਨ ਜਾ ਰਿਹਾ ਵਾਂ, ਜਦੋਂ ਮੇਰੀ ਪੜ੍ਹਾਈ ਪੂਰੀ ਹੋ ਜੂਗੀ ਤੇ ਮੈਂ ਵਾਪਸ ਆਪਣੇ ਮੁਲਕ ਦੇ ਵਿੱਚ ਆ ਕੇ ਤੇ ਮੈਂ ਇੱਥੇ ਆ ਕੇ ਜੌਬ ਕਰੂੰਗਾ ਤੇ ਮੈਨੂੰ ਆਹ ਇਹਨਾਂ ਇਹਨਾਂ ਕੰਪਨੀਆਂ ਦੇ ਵਿੱਚ ਵਧੀਆ ਜੌਬ ਜਿਹੜੀਆਂ ਮਿਲ ਸਕਦੀਆਂ ਹੈਗੀਆਂ ਨੇ। ਤੇ ਜੇ ਆਪਾਂ ਕੋਈ ਵੀ ਬੱਚਾ ਮੰਨ ਲਈਏ ਜੇ ਉਹ ਇੰਨੀ ਗੱਲ ਕਹਿ ਦੇਵੇ ਵੀ ਮੈਂ ਉੱਥੇ ਪੜ੍ਹੂੰਗਾ, ਫਿਰ ਮੈਂ ਉੱਥੇ ਵਰਕ ਪਰਮਿਟ ਤੇ ਮੈਂ ਕੰਮ ਕਰੂੰਗਾ ਤੇ ਫਿਰ ਮੈਂ ਉੱਥੇ ਮੈਂ ਪੀਆਰ ਲੈ ਕੇ ਪੱਕਾ ਹੀ ਕੈਨੇਡਾ ਵਿੱਚ ਰਹੂੰਗਾ ਤੇ ਮੈਂ ਵਾਪਸ ਨਹੀਂ ਆਊਂਗਾ, ਤੇ ਉਸ ਬੱਚੇ ਦਾ ਤੇ ਵੀਜ਼ਾ ਥਾਂ ਤੇ ਰਿਫਿਊਜ਼ ਕਰ ਦਿੱਤਾ ਜਾਂਦਾ, ਉਹਨੂੰ ਤੇ ਵੀਜ਼ਾ ਆਫੀਸਰ ਵੀਜ਼ਾ ਦਿੰਦਾ ਹੀ ਹੈ ਨਹੀਂਗਾ। ਹੁਣ ਇਹ ਚੀਜ਼ਾਂ ਸਾਨੂੰ ਕਿਉਂ ਨਹੀਂ ਸਮਝ ਆਈਆਂ, ਇਹ ਵੀ ਇੱਕ ਸਾਡੇ ਸੋਚਣ ਦਾ ਵਿਸ਼ਾ। ਇਹ ਨਾ ਸਮਝ ਆਉਣ ਦਾ ਕਾਰਨ ਇਹ ਆ ਵੀ ਜਿਹੜੇ ਅਸੀਂ ਏਜੰਟ ਚੂਜ਼ ਕਰਦੇ ਹਾਂ ਜਾਂ ਇੱਕ ਏਜੰਟਸ ਦਾ ਵੀ ਉਹ ਧੜਾ ਜਿਹੜਾ ਸਾਨੂੰ ਚੰਗੀ ਗੱਲ ਦੱਸਦਾ ਹੀ ਨਹੀਂ ਹੈਗਾ, ਜਾਂ ਇੰਜ ਕਹਿ ਲਈਏ ਵੀ ਅਸੀਂ ਵੀ ਇਹੋ ਜਿਹੀ ਗੱਲ ਸੁਣਨੀ ਨਹੀਂ ਚਾਹੁੰਦੇ। ਸਾਨੂੰ ਵੀ ਇੱਕ ਮਿੱਠੀਆਂ ਮਿੱਠੀਆਂ ਸ਼ੂਗਰ ਕੋਟਿੰਗ ਵਾਲੀਆਂ ਗੱਲਾਂ ਚੰਗੀਆਂ ਲੱਗਦੀਆਂ ਜਿਹਦੇ ਵਿੱਚ ਏਜੰਟ ਕਹੇ ਵੀ ਗੱਲ ਹੀ ਕੋਈ ਨਹੀਂ, ਤੁਸੀਂ ਕੈਨੇਡਾ ਜਾਓ, ਜਾਂਦੇ ਸਾਰ ਤੁਹਾਨੂੰ ਇੰਨੇ ਲੱਖ ਵਾਲੀ ਨੌਕਰੀ ਮਿਲ ਜਾਣੀ ਹੈ, ਉੱਥੇ ਜਾ ਕੇ ਤੁਸੀਂ ਦੋ ਤਿੰਨ ਸਾਲਾਂ 'ਚ ਪੱਕੀ ਹੋ ਜਾਣਾ ਤੇ ਫਿਰ ਦੇਖਿਓ ਵਾਰੇ ਨਿਆਰੇ ਤੁਹਾਡਾ ਮੁੰਡਾ ਤੇ ਕੈਨੇਡਾ ਜਾ ਕੇ ਪੰਜ ਪੰਜ ਛੇ ਛੇ ਲੱਖ ਰੁਪਈਆ ਮਹੀਨੇ ਦਾ ਕਮਾਏਗਾ। ਸੁਣਨ ਨੂੰ ਕਿੰਨਾ ਵਧੀਆ ਲੱਗਾ ਨਾ। ਇਹੀ ਚੀਜ਼ਾਂ ਸਾਨੂੰ ਮਰਵਾਉਂਦੀਆਂ ਨੇ।
ਹੁਣ ਜਦ ਕਿ ਜਿਹੜੇ ਏਜੰਟਸ ਨੇ ਉਹ ਵੀ ਚੰਗੀ ਤਰ੍ਹਾਂ ਤੁਹਾਨੂੰ ਗਾਈਡ ਨਹੀਂ ਕਰਦੇ ਵੀ ਕੈਨੇਡਾ ਦੇ ਵਿੱਚ ਪੜ੍ਹਾਈ ਤੋਂ ਬਾਅਦ ਪੀਆਰ ਮਿਲਣੀ ਕੋਈ ਗਰੰਟਡ ਨਹੀਂ ਹੈਗੀ, ਕੋਈ ਕੈਨੇਡਾ ਸਰਕਾਰ ਵੱਲੋਂ ਤੁਹਾਡੇ ਨਾਲ ਕੀਤਾ ਗਿਆ ਵਾਅਦਾ ਨਹੀਂ ਹੈਗਾ। ਸਿਰਫ ਕੈਨੇਡਾ ਸਰਕਾਰ ਇੱਥੇ ਇੱਕ ਤੁਹਾਨੂੰ ਮੌਕਾ ਦਿੰਦੀ ਆ ਔਰ ਉਸ ਮੌਕੇ ਦੇ ਵਿੱਚ ਜੇ ਤੁਸੀਂ ਕੈਨੇਡਾ ਗਵਰਨਮੈਂਟ ਦੇ ਜਿਹੜੇ ਨਿਰਧਾਰਤ ਕੀਤੇ ਗਏ ਪੈਰਾਮੀਟਰਸ ਨੇ, ਉਹਨਾਂ ਨੂੰ ਅਗਰ ਤੁਸੀਂ ਮੀਟ ਕਰਦੇ ਹੋ ਤਾਂ ਤੁਸੀਂ ਕੈਨੇਡਾ ਵਿੱਚ ਪੱਕੀ ਆਪਣੀ ਪੀਆਰ ਲੈ ਸਕਦੇ ਹੋ, ਜਿਹਦੇ ਵਿੱਚ ਬਹੁਤ ਸਾਰੇ ਲੋਕਾਂ ਨੇ ਪਿਛਲੇ ਸਮੇਂ ਦੇ ਵਿੱਚ ਲਈ ਵੀ ਹੈਗੀ ਆ। ਮੈਂ ਵੀ ਇਸੇ ਪੈਰਾਮੀਟਰ ਦੇ ਵਿੱਚੋਂ ਨਿਕਲ ਕੇ ਆਇਆ ਵਾਂ, ਮੇਰੀ ਵੀ ਪੀਆਰ ਇਸੇ ਤਰੀਕੇ ਹੋਈ ਹੈਗੀ ਆ। ਹੁਣ ਕੈਨੇਡਾ ਗਵਰਨਮੈਂਟ ਦੀ ਇਸ ਵੇਲੇ ਜਿਹੜੀਆਂ ਡਿਮਾਂਡਸ ਹੈਗੀਆਂ ਨੇ, ਉਹ ਜੌਬ ਮਾਰਕੀਟ ਦੇ ਨਾਲ ਚੱਲ ਰਹੀਆਂ ਹੈਗੀਆਂ ਨੇ। ਹੁਣ ਜਿਸ ਤਰ੍ਹਾਂ ਕਿ ਕੈਨੇਡਾ ਦੀ ਫੈਡਰਲ ਗਵਰਨਮੈਂਟ ਨੇ, ਜਿਹੜੀਆਂ ਸਟੇਟ ਗਵਰਨਮੈਂਟਸ ਹੈਗੀਆਂ ਨੇ, ਇਹਨਾਂ ਸਾਰੇ ਦੇ ਨਾਲ ਡਿਸਕਸ਼ਨ ਕੀਤੀ ਆ ਵੀ ਕਿਹੜੇ ਕਿਹੜੇ ਪ੍ਰੋਗਰਾਮਸ ਆ ਜਿਹਦੇ ਵਿੱਚ ਬੱਚਿਆਂ ਨੂੰ ਵਰਕ ਪਰਮਿਟ ਜਿਹੜਾ ਦਿੱਤਾ ਜਾਵੇ ਤੇ ਕਿਹਨਾਂ ਵਿੱਚ ਨਾ ਦਿੱਤਾ ਜਾਵੇ। ਜਿੱਦਾਂ ਕਿ ਮੈਂ ਪਿੱਛੇ ਨਿਊਜ਼ ਸੁਣੀ ਸੀ ਨਾ ਕਿ ਬਹੁਤ ਸਾਰੇ ਬੱਚੇ ਜਿਹੜੇ ਪ੍ਰਾਈਵੇਟ ਕਾਲਜਸ ਵਿੱਚ ਪੜ੍ਹਦੇ ਸੀਗੇ, ਜਿਹਦੇ ਵਿੱਚ ਪ੍ਰਾਈਵੇਟ ਕਾਲਜਸ ਤੇ ਸਰਕਾਰੀ ਕਾਲਜਸ ਦੇ ਨਾਲ ਕੰਟਰੈਕਟ ਹੋਏ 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 ਸੀਗੇ ਵੀ ਜਿੱਦਾਂ ਹੁਣ ਕਾਲਜ ਕੋਈ ਵਿੰਡਜ਼ਰ ਦੇ ਵਿੱਚ ਆ, ਪਰ ਉਹਦਾ ਛੋਟਾ ਜਿਹਾ ਕੈਂਪਸ ਜਿਹੜਾ ਬਰੈਂਪਟਨ ਦੇ ਵਿੱਚ ਹੈਗਾ, ਕਾਲਜ ਸੂ ਸੈਂਟ ਮੈਰੀ ਦੇ ਵਿੱਚ ਆ ਜਿਹੜਾ ਸੱਤ ਘੰਟੇ ਦੂਰ ਆ, ਪਰ ਉਹਦਾ ਛੋਟਾ ਜਿਹਾ ਕੈਂਪਸ ਇੱਥੇ ਮਿਸੀਸਾਗਾ ਦੇ ਵਿੱਚ ਹੈਗਾ। ਸੋ ਇਹਨਾਂ ਕਾਲਜਸ ਜਿਹੜੇ ਬੱਚੇ ਪੜ੍ਹਦੇ ਸੀਗੇ, ਪਹਿਲਾਂ ਤੋਂ ਉਹਨਾਂ ਦੇ ਉੱਤੇ ਇਹਨਾਂ ਸਟ੍ਰਾਈਕ ਕੀਤਾ ਵੀ ਇਹਨਾਂ ਬੱਚਿਆਂ ਨੂੰ ਵਰਕ ਪਰਮਿਟ ਜਿਹੜਾ ਉਹ ਨਹੀਂ ਮਿਲੂਗਾ। ਉਸ ਤੋਂ ਬਾਅਦ ਪ੍ਰਾਈਵੇਟ ਕਾਲਜ ਦੇ ਪਹਿਲਾਂ ਵਰਕ ਪਰਮਿਟ ਨਹੀਂ ਸੀ ਮਿਲਦਾ ਹੈਗਾ। ਹੁਣ ਅਗਲੀ ਚੀਜ਼ ਜਿਹੜੀ ਚੱਲ ਰਹੀ ਆ, ਉਹ ਤੁਹਾਡੇ ਵਾਸਤੇ ਬੜੀ ਜ਼ਰੂਰੀ ਆ, ਤੁਹਾਡੇ ਵਾਸਤੇ ਸਮਝਣੀ ਤੇ ਸੁਣਨੀ ਬਹੁਤ ਜ਼ਰੂਰੀ ਹੈਗੀ ਆ। ਹੁਣ ਇਸ ਵੀਡੀਓ ਨੂੰ ਨਾ ਅੰਤ ਤੱਕ ਵੀ ਜ਼ਰੂਰ ਦੇਖਦੇ ਜਾਇਓ ਤੇ ਜੇ ਤੁਸੀਂ ਮੇਰੇ ਨਾਲ ਕੰਟੈਕਟ ਕਰਨਾ ਚਾਹੁੰਦੇ ਹੋ ਤੇ ਸਕਰੀਨ ਤੇ ਤੁਸੀਂ ਮੇਰਾ ਇੰਸਟਾਗ੍ਰਾਮ ਤੁਸੀਂ ਅਕਾਊਂਟ ਦੇਖ ਰਹੇ ਹੋ ਕਿ ਜੀ ਐਸ ਢਿੱਲੋਂ, ਤੁਸੀਂ ਉੱਥੇ ਮੇਰੇ ਨਾਲ ਕੰਟੈਕਟ ਕਰ ਸਕਦੇ ਹੋ। ਮੇਰਾ ਫੇਸਬੁੱਕ ਅਕਾਊਂਟ ਜੀ ਐਸ ਜਸਕਰਨ ਸਿੰਘ ਢਿੱਲੋਂ, ਤੁਸੀਂ ਉੱਥੇ ਮੇਰੇ ਨਾਲ ਸੰਪਰਕ ਕਰ ਸਕਦੇ ਹੋ। ਜੇ ਤੁਹਾਡਾ ਕੋਈ ਕੈਨੇਡਾ ਇਮੀਗ੍ਰੇਸ਼ਨ ਨੂੰ ਲੈ ਕੇ ਕੋਈ ਸੰਬੰਧਿਤ ਸਵਾਲ ਹੋਵੇ ਤਾਂ ਤੁਸੀਂ ਮੈਨੂੰ ਮੇਰੇ ਇਹਨਾਂ ਇੰਸਟਾਗ੍ਰਾਮ ਤੇ ਫੇਸਬੁੱਕ ਅਕਾਊਂਟ ਤੇ ਤੁਸੀਂ ਮੇਰੇ ਨਾਲ ਜੁੜ ਕੇ ਪੁੱਛ ਸਕਦੇ ਹੈਗੇ ਹੋ। ਹੁਣ ਆਪਾਂ ਗੱਲ ਕਰ ਰਹੇ ਸੀਗੇ ਵੀ ਕੈਨੇਡਾ ਦੇ ਵਿੱਚ ਜਿਹੜੀਆਂ ਨਵੀਆਂ ਚੇਂਜਸ ਵਰਕ ਪਰਮਿਟ ਨੂੰ ਲੈ ਕੇ ਆ ਰਹੀਆਂ, ਤੁਹਾਡੇ ਵਾਸਤੇ ਸੁਣਨੀਆਂ ਸਮਝਣੀਆਂ ਬਹੁਤ ਜ਼ਰੂਰੀ ਨੇ। ਉਹ ਇਹ ਹੈਗੀਆਂ ਨੇ ਵੀ ਕੈਨੇਡਾ ਦੀ ਫੈਡਰਲ ਗਵਰਨਮੈਂਟ ਨੇ ਸਟੇਟ ਗਵਰਨਮੈਂਟਸ ਦੇ ਨਾਲ ਗੱਲਬਾਤ ਕਰਨੀ ਸ਼ੁਰੂ ਕੀਤੀ ਆ ਵੀ ਜਿਹਦੇ ਵਿੱਚ ਇਹਨਾਂ ਨੇ ਉਹਨਾਂ ਸਟੇਟ ਗਵਰਨਮੈਂਟਸ ਨੂੰ ਪੁੱਛਿਆ ਆ ਵੀ ਤੁਹਾਡੇ ਸਟੇਟ ਦੇ ਵਿੱਚ ਕਿਹੜੇ ਖੇਤਰ ਦੇ ਵਿੱਚ ਸਭ ਤੋਂ ਜ਼ਿਆਦਾ ਜੌਬਾਂ ਨੇ ਜਾਂ ਤੁਹਾਨੂੰ ਕਿਸ ਖੇਤਰ ਦੇ ਵਿੱਚ ਜਾਂ ਕਿਸ ਕੈਟੇਗਰੀ ਦੇ ਵਿੱਚ ਤੁਹਾਨੂੰ ਵਰਕਰਸ ਦੀ ਸਭ ਤੋਂ ਜ਼ਿਆਦਾ ਜ਼ਰੂਰਤ ਹੈਗੀ ਆ। ਹੁਣ ਉਹਦੇ ਵਿੱਚ ਜਿਹੜੀ ਕਹਿ ਲਈਏ ਵੀ ਇੱਕ ਨਵੀਂ ਗੱਲ ਕਿਸੇ ਟਾਈਮ ਤੇ ਵੀ ਵਾਪਰ ਸਕਦੀ ਹੈ, ਉਹ ਇਹ ਵਾਪਰ ਸਕਦੀ ਹੈ ਵੀ ਕੈਨੇਡਾ ਗਵਰਨਮੈਂਟ ਹੁਣ ਕਿਸੇ ਟਾਈਮ ਤੇ ਕਹਿ ਸਕਦੀ ਹੈ ਕਿ ਅਸੀਂ ਫਲਾਣੇ ਕੋਰਸਿਸ ਦੇ ਵਿੱਚ ਹੀ ਵਰਕ ਪਰਮਿਟ ਦੇਣੇ ਨੇ, ਫਲਾਣਿਆਂ ਨੂੰ ਵਰਕ ਪਰਮਿਟ ਨਹੀਂ ਦੇਣੇ ਹੈਗੇ। ਇਹ ਚੀਜ਼ ਕਿਸੇ ਟਾਈਮ ਵੀ ਕੈਨੇਡਾ ਵਿੱਚ ਵਾਪਰ ਸਕਦੀ ਹੈ ਤੇ ਇਹ ਚੀਜ਼ ਮੈਂ ਸਮਝ ਸਕਦਾ ਕਿ ਬਹੁਤ ਸਾਰਿਆਂ ਵਾਸਤੇ ਮਾੜੀ ਖਬਰ ਵੀ ਆ, ਡਰਾਉਣੀ ਵੀ ਹੈਗੀ ਆ ਔਰ ਇਹ ਚੀਜ਼ ਕਿਤੇ ਨਾ ਕਿਤੇ ਹੋਣੀ ਵੀ ਜ਼ਰੂਰ ਹੈ, ਇਹਦੇ ਵਿੱਚ ਵੀ ਕੋਈ ਦੂਜੀ ਰਾਏ ਨਹੀਂ ਹੈਗੀ, ਕਿਉਂਕਿ ਕੈਨੇਡਾ ਦੀ ਟਰੂਡੋ ਗਵਰਨਮੈਂਟ ਨੇ ਜਿੰਨੀਆਂ ਪਿਛਲੇ ਸਮੇਂ ਵਿੱਚ ਇਮੀਗ੍ਰੇਸ਼ਨ ਨੂੰ ਲੈ ਕੇ ਲਗਾਮਾਂ ਢਿੱਲੀਆਂ ਛੱਡੀਆਂ ਹੋਈਆਂ ਸੀਗੀਆਂ, ਉਹਦਾ ਹੁਣ ਸਾਰਾ ਜਿਹੜਾ ਹੈਗਾ ਨਾ ਵੀ ਜਿਹੜੀ ਆਪੋਜੀਸ਼ਨ ਹੈਗੀ ਆ, ਉਹ ਸਾਰਾ ਹੁਣ ਹਿਸਾਬ ਕਿਤਾਬ ਪੁੱਛ ਰਹੀ ਆ ਤੇ ਟਰੂਡੋ ਗਵਰਨਮੈਂਟ ਨੂੰ ਅੱਗੋਂ ਜਵਾਬ ਕੋਈ ਚੰਗਾ ਨਹੀਂ ਆ ਰਿਹਾ ਹੈਗਾ, ਜਿਹਦੇ ਚੱਲਦਿਆਂ ਟਰੂਡੋ ਦੀ ਜਿਹੜੀ ਮੁਖਾਲਫਤ ਆ ਕੈਨੇਡੀਅਨਸ ਵੱਲੋਂ, ਖਾਸ ਕਰਕੇ ਜਿ- ਜਿੱਥੋਂ ਉਹਨਾਂ ਨੂੰ ਵੋਟਾਂ ਮਿਲਣੀਆਂ ਨੇ, ਉਹਨਾਂ ਵੱਲੋਂ ਬਹੁਤ ਜ਼ਿਆਦਾ ਕੀਤੀ ਜਾ ਰਹੀ ਹੈਗੀ ਆ। ਤੇ ਬਾਕੀ ਕੁਛ ਕੁ ਜੋ ਪਿੱਛੇ ਸਟੂਡੈਂਟਸ ਵੱਲੋਂ, ਇੰਟਰਨੈਸ਼ਨਲ ਸਟੂਡੈਂਟ ਤੇ ਕੁਝ ਛੋਟੇ ਜਿਹੇ ਗਰੁੱਪ ਵੱਲੋਂ ਮੈਂ ਕਹੂੰਗਾ ਵੀ ਜਿਹੋ ਜਿਹੀਆਂ ਹਰਕਤਾਂ ਕੈਨੇਡਾ ਵਿੱਚ ਕੀਤੀਆਂ ਗਈਆਂ ਨੇ, ਉਹਦੇ ਕਰਕੇ ਵੀ ਇਹ ਚੀਜ਼ਾਂ ਜ਼ਿਆਦਾ ਐਸਕੇਲੇਟ ਹੋ ਗਈਆਂ। ਜਾਂ ਆਪਾਂ ਕਹਿ ਲਈਏ ਨਾ ਕਿ ਹੁਣ ਕੋਈ ਮੱਝ ਵਾੜੇ ਦੇ ਵਿੱਚ ਬੰਨੀ ਹੋਵੇ ਤੇ ਪੂਛਲ ਇੱਕ ਘੁਮਾਵੇ ਤੇ ਲਿਬੜ ਸਾਰੀਆਂ ਜਾਂਦੀਆਂ ਨੇ, ਉਸੇ ਤਰੀਕੇ ਦੇ ਨਾਲ ਹੋਇਆ ਵੀ ਹੁਣ ਕੋਈ ਦੋ ਚਾਰ ਪੰਜ ਇੰਟਰਨੈਸ਼ਨਲ ਸਟੂਡੈਂਟ ਮਾੜੇ ਸੀਗੇ, ਪਰ ਉਹਦੇ ਚੱਲਦੇ ਬਦਨਾਮ ਹੁਣ ਜਿਹੜੇ ਹੈਗੇ ਉਹ ਸਾਰੇ ਹੀ ਹੋ ਗਏ। ਸੋ ਜਿਹਦੇ ਕਰਕੇ ਇੱਕ ਓਵਰਆਲ ਜਿਹੜਾ ਇੱਕ ਪ੍ਰੈਸ਼ਰ ਜਿਹੜਾ ਨਾ ਉਹ ਗਵਰਨਮੈਂਟ ਦੇ ਉੱਤੇ ਬਹੁਤ ਜ਼ਿਆਦਾ ਬਣਿਆ ਹੋਇਆ। ਹੁਣ ਇਹਦੇ ਵਿੱਚ ਇੱਕ ਚੀਜ਼ ਸਾਨੂੰ ਹੋਰ ਸਮਝ ਲੈਣੀ ਚਾਹੀਦੀ ਆ, ਕੈਨੇਡਾ ਜਿਹੜਾ ਨਾ ਉਹ ਜੀ ਫਾਈਵ ਦਾ ਹਿੱਸਾ ਆ। ਹੁਣ ਜੀ ਫਾਈਵ ਦੇ ਵਿੱਚ Canada, U S A, New Zealand, U K ਤੇ ਆਸਟ੍ਰੇਲੀਆ, ਇਹ ਸਾਰੇ ਕੰਟਰੀ ਆਉਂਦੇ ਆ ਤੇ ਇਹਨਾਂ ਪੰਜ ਕੰਟਰੀਆਂ ਦੇ ਵਿੱਚ ਹੀ ਗਲੋਬਲੀ ਜਿਹੜੇ ਆ ਲੋਕ ਆ ਸਭ ਤੋਂ ਜ਼ਿਆਦਾ ਪੜ੍ਹਾਈ ਕਰਨ ਵਾਸਤੇ ਜਾਂਦੇ ਆ। ਹੁਣ ਆਪਾਂ ਦੇਖੀਏ ਵੀ ਜੇ ਅਸੀਂ ਆਸਟ੍ਰੇਲੀਆ ਦੀ ਗੱਲ ਕਰੀਏ, ਆਸਟ੍ਰੇਲੀਆ ਦੇ ਵਿੱਚ ਵੀ ਜਦੋਂ ਐਜੂਕੇਸ਼ਨ ਸਿਸਟਮ ਦਾ ਬੁਰਾ ਹਾਲ ਹੋਣਾ ਸ਼ੁਰੂ ਹੋ ਗਿਆ ਸੀ, ਬਹੁਤ ਸਾਰੇ ਸਟੂਡੈਂਟ ਜਿਹੜੇ ਆਸਟ੍ਰੇਲੀਆ ਵਿੱਚ ਜਾਣੇ ਪਹੁੰਚਣੇ ਸ਼ੁਰੂ ਹੋ ਗਏ ਸੀਗੇ ਤੇ ਆਸਟ੍ਰੇਲੀਆ ਗਵਰਨਮੈਂਟ ਨੇ ਵੀ ਫਟਾਫਟ ਉਦੋਂ ਇੱਕ ਪ੍ਰੋਐਕਟਿਵ ਜਿਹੜਾ ਐਕਸ਼ਨ ਲਿਆ ਸੀਗਾ। ਹਾਂ, ਉੱਥੇ ਕੈਨੇਡਾ ਗਵਰਨਮੈਂਟ ਦਾ ਮਾੜਾ ਹਾਲ ਹੈ ਵੀ ਪ੍ਰੋਐਕਟਿਵਲੀ ਐਕਸ਼ਨ ਨਹੀਂ ਲੈਂਦੇ, ਜੇ ਲੈਂਦੇ ਹੋਣ ਤੇ ਹੋ ਸਕਦਾ ਇੱਥੇ ਆਉਣ ਤੋਂ ਪਹਿਲਾਂ ਲੋਕ ਆਪ ਦਾ ਸੋਚ ਵਿਚਾਰ ਕੇ ਫੈਸਲਾ ਕਰ ਲੈਣ। ਉਹ ਇਹਨਾਂ ਨੇ ਇੱਕ ਵਾਰੀ ਗੇਟ ਖੋਲ੍ਹ ਦਿੱਤਾ ਵੀ ਜਿਹੜਾ ਆਉਂਦਾ ਜੋ ਆਵੇ ਸੋ ਰਾਜੀ ਜਾਵੇ, ਮੰਗਾ ਦਿਓ ਸਾਰੇ, ਕੋਈ ਗੱਲ ਨਹੀਂ। ਪਰ ਜੇ ਅਸੀਂ ਆਸਟ੍ਰੇਲੀਆ ਦੇਖੀਏ ਤੇ ਆਸਟ੍ਰੇਲੀਆ ਨੇ ਵੀ ਇੱਕ ਸਮਾਂ ਇਹੋ ਜਿਹਾ ਸੀਗਾ ਜਦੋਂ ਉਹਨੇ ਪੀਆਰ ਇੱਕਦਮ ਇੰਟਰਨੈਸ਼ਨਲ ਸਟੂਡੈਂਟਸ ਵਾਸਤੇ ਬੰਦ ਕਰਤੀ ਸੀ, ਵਰਕ ਪਰਮਿਟ ਜਿਹੜੇ ਸੀਗੇ ਉਹ ਬੰਦ ਕਰ ਦਿੱਤੇ ਸੀਗੇ, ਕੁਝ ਸਿਲੈਕਟਡ ਕੋਰਸਸ ਵਿੱਚ ਵਰਕ ਪਰਮਿਟ ਦੇਣੇ ਸ਼ੁਰੂ ਕੀਤੇ ਸੀਗੇ। ਤੇ ਜੇ ਯੂਕੇ ਦੀ ਗੱਲ ਕਰੀਏ ਤੇ ਯੂਕੇ ਨੇ ਦੋ ਹਜ਼ਾਰ ਗਿਆਰਾਂ, ਬਾਰਾਂ, ਤੇਰਾਂ ਦੇ ਵਿੱਚ ਬਹੁਤ ਸਾਰੇ ਕਾਲਜ ਜਿਹੜੇ ਹੈਗੇ ਨੇ ਰਾਤੋਂ ਰਾਤ ਬਲੈਕ ਲਿਸਟ ਕਰਤੇ ਸੀਗੇ, ਜਿਹਦੇ ਵਿੱਚ ਉਹ ਕਾਲਜਾਂ ਨੂੰ ਤਾਲੇ ਮਾਰ ਦਿੱਤੇ ਗਏ ਸੀਗੇ। ਸੋ ਇਹੋ ਜਿਹੇ ਹਜੇ ਹਾਲਾਤ ਕੈਨੇਡਾ ਵਿੱਚ ਤੇ ਨਹੀਂ ਆਏ ਹੈਗੇ, ਪਰ ਇਹ ਚੀਜ਼ਾਂ ਨੂੰ ਸਾਨੂੰ ਸਮਝਣਾ ਚਾਹੀਦਾ ਕਿ ਕੈਨੇਡਾ ਦੀ ਇਮੀਗ੍ਰੇਸ਼ਨ ਇਹਨਾਂ ਸਾਰੀ ਕੰਟਰੀਜ਼ ਦੇ ਹਾਲਾਤਾਂ ਤੋਂ ਜਾਂ ਇਹਨਾਂ ਕੰਟਰੀਜ਼ ਦੇ ਇਮੀਗ੍ਰੇਸ਼ਨ ਪਾਲਿਸੀਜ਼ ਨੂੰ ਹੀ ਲੈ ਕੇ ਅੱਗੇ ਆਉਂਦੀ ਆ। ਕਿਤੇ ਨਾ ਕਿਤੇ ਕੈਨੇਡਾ ਬਹੁਤ ਸਾਰੀਆਂ ਚੀਜ਼ਾਂ ਆਸਟ੍ਰੇਲੀਆ ਦੇ ਇਮੀਗ੍ਰੇਸ਼ਨ ਸਿਸਟਮ ਤੋਂ ਜਾਂ ਯੂਕੇ ਦੇ ਇਮੀਗ੍ਰੇਸ਼ਨ ਸਿਸਟਮ ਤੋਂ ਲਿਆ ਕੇ ਇੱਥੇ ਕਾਪੀ ਪੇਸਟ ਕਰਦਾ ਆ। ਸੋ ਜੋ ਚੀਜ਼ਾਂ ਪਹਿਲਾਂ ਆਸਟ੍ਰੇਲੀਆ ਵਿੱਚ ਹੋ ਚੁੱਕੀਆਂ ਜਾਂ ਯੂਕੇ 'ਚ ਹੋ ਚੁੱਕੀਆਂ ਨੇ ਤੇ ਉਹਨਾਂ ਕੰਟਰੀਆਂ ਨੇ ਜਿਹੜੀਆਂ ਆਪਣੀਆਂ ਉਹਨਾਂ ਪ੍ਰੋਬਲਮ ਦਾ ਹੱਲ ਕੱਢਣ ਵਾਸਤੇ ਜਿਹੜੇ ਪਾਲਿਸੀਜ਼ ਨੂੰ ਉਹਨਾਂ ਨੇ ਇੰਪੋਜ਼ ਕੀਤਾ ਸੀਗਾ, ਪਾਲਿਸੀ ਮੈਜ਼ਰਸ ਲੈ ਕੇ ਆਏ ਸੀਗੇ, ਸਿਮਿਲਰ ਜਦੋਂ ਕੈਨੇਡਾ ਵਿੱਚ ਅਪਲਾਈ ਹੋਣਗੇ ਤੇ ਜਿਹੋ ਜਿਹੇ ਹਾਲਾਤ ਯੂਕੇ 'ਚ, ਆਸਟ੍ਰੇਲੀਆ ਦੇ ਵਿੱਚ ਲੋਕਾਂ ਦੇ ਬਣੇ ਸੀਗੇ, ਉਹੋ ਜਿਹੇ ਹਾਲਾਤ ਕੈਨੇਡਾ ਵਿੱਚ ਵੀ ਲਾਜ਼ਮੀ ਬਣਨੇ ਦੇਖੇ ਜਾ ਸਕਦੇ ਹੈਗੇ ਆ। ਆਮ ਕਰਕੇ ਆਪਾਂ ਦੇਖੀਏ ਨਾ, ਆਸਟ੍ਰੇਲੀਆ 'ਚ ਬਹੁਤ ਸਾਰੇ ਲੋਕ, ਮੈਨੂੰ ਯਾਦ ਆ, ਦੋ ਹਜ਼ਾਰ ਸਤਾਰਾਂ ਅਠਾਰਾਂ ਤੱਕ ਮਿਲ ਜਾਂਦੇ ਸੀਗੇ, ਜਿਨ੍ਹਾਂ ਨੇ ਆਮ ਕਰਕੇ ਕਿਹਾ ਹੁੰਦਾ ਸੀ ਕਿ ਸਾਨੂੰ ਆਸਟ੍ਰੇਲੀਆ ਰਹਿੰਦਿਆਂ ਨੂੰ ਸੱਤ ਸੱਤ ਸਾਲ ਹੋ ਗਏ, ਅਸੀਂ ਪੜ੍ਹੀ ਜਾ ਰਹੇ ਹਾਂ, ਮੇਰੀ ਸਪਾਊਸ ਜਿਹੜੀ ਆ ਉਹਨੇ ਗ੍ਰੈਜੂਏਸ਼ਨ ਕਰ ਲਈ, ਫਿਰ ਪੋਸਟ ਗ੍ਰੈਜੂਏਸ਼ਨ ਡਿਪਲੋਮਾ ਕਰ ਲਿਆ, ਫਿਰ ਮਾਸਟਰਸ ਕਰ ਲਈ, ਸਪਾਊਸ ਜਿਹੜਾ ਹਸਬੈਂਡ ਹੈਗਾ ਉਹ ਓਪਨ ਵਰਕ ਪਰਮਿਟ ਤੇ ਚੱਲੀ ਆ ਰਿਹਾ ਆ, ਸਾਡੇ ਬੈਂਡ ਸਾਡੇ ਸਕੋਰ ਨਹੀਂ ਬਣਦੇ ਪਏ, ਤਾਂ ਕਰਕੇ ਸਾਡੀ ਪੀਆਰ ਨਹੀਂ ਹੋ ਪਾ ਰਹੀ। ਇਹੀ ਹਾਲਾਤ ਇਸ ਵੇਲੇ ਕੈਨੇਡਾ ਦੇ ਵਿੱਚ ਬਣੇ ਹੋਏ ਆ। ਹੁਣ ਸਾਨੂੰ ਇਹਨਾਂ ਚੀਜ਼ਾਂ ਨੂੰ ਥੋੜ੍ਹੇ ਹੋਰ ਐਂਗਲ ਤੋਂ ਦੇਖਣ ਦੀ ਲੋੜ ਆ। ਕੈਨੇਡਾ ਦੇ ਵਿੱਚ ਬਹੁਤ ਸਾਰੇ ਲੋਕਾਂ ਦਾ ਪੀਆਰ ਦਾ ਸੁਪਨਾ ਲਾਜ਼ਮੀ ਤੌਰ ਤੇ ਨਹੀਂ ਪੂਰਾ ਹੋ ਸਕਦਾ। ਤੁਸੀਂ ਬਹੁਤਿਆਂ ਨੇ ਮੈਨੂੰ ਵੀ